ਹਾਂਜੀ, ਹੁਣ ਤੁਹਾਨੂੰ ਬਵਾਸੀਰ ਬਾਰੇ ਦੱਸ ਰਹੇ ਜੀ ਵੀ ਬਵਾਸੀਰ ਕਿਉਂ ਹੁੰਦੀ ਆ ਤੇ ਇਹਦਾ ਇਲਾਜ ਕੀ ਆ। ਸਭ ਤੋਂ ਪਹਿਲਾਂ ਤੇ ਬਵਾਸੀਰ ਜਿਹੜੀ ਆ, ਇਹਦਾ ਮੇਨ ਕਾਰਨ ਜਿਹੜਾ ਉਹ ਆ ਕਬਜ਼। ਕਬਜ਼ ਨਹੀਂ ਰਹਿਣੀ ਚਾਹੀਦੀ। ਉਹ ਕਦੋਂ ਹੁੰਦੀ ਆ? ਜਦੋਂ ਅਸੀਂ ਵੇਲੇ ਕੁਵੇਲੇ ਖਾਣਾ ਖਾਂਦੇ ਆ, ਬਾਹਰ ਦੇ ਫਾਸਟ ਫੂਡ ਖਾਂਦੇ ਆ, ਗਲਤ ਚੀਜ਼ਾਂ ਖਾਂਦੇ ਆ, ਉਹਨਾਂ ਨਾਲ ਕਬਜ਼ ਹੋ ਜਾਂਦੀ ਆ। ਕਿਉਂਕਿ ਸਾਡਾ ਮਿਹਦਾ ਤਾਂ ਉਨੀ ਚੀਜ਼ ਹੀ ਪਚਾਊ ਜਿੰਨੀ ਕੁ ਉਹਦੀ ਕਪੈਸਿਟੀ ਆ, ਤੇ ਜੇ ਲੋੜ ਤੋਂ ਵੱਧ ਖਾਵਾਂਗੇ, ਗਲਤ ਖਾਵਾਂਗੇ, ਤਲਿਆ ਮਲਿਆ ਜ਼ਿਆਦਾ ਖਾਵਾਂਗੇ, ਤੇ ਫਿਰ ਬਵਾਸੀਰ ਹੋਣੀ ਹੋਣੀ ਆ। ਇੱਕ ਜਿਹੜੇ ਬੰਦੇ ਜ਼ਿਆਦਾ ਮੀਟ, ਮਿਰਚ, ਮਸਾਲਾ, ਮੱਛੀ, ਆਂਡਾ ਜ਼ਿਆਦਾ ਵਰਤਦੇ ਆ, ਆਮ ਤੌਰ ਤੇ ਵੇਖਣ 'ਚ ਆਇਆ ਵੀ ਬਵਾਸੀਰ ਉਹਨਾਂ ਨੂੰ ਜ਼ਿਆਦਾ, ਜਾਂ ਜਿਹੜੇ ਚਾਹ ਤੇ ਕੌਫੀ ਬਹੁਤ ਜ਼ਿਆਦਾ ਲੈਂਦੇ ਆ ਉਹਨਾਂ ਨੂੰ ਵੀ ਆ, ਕਿਉਂਕਿ ਕਬਜ਼ ਬਹੁਤ ਛੇਤੀ ਕਰਦੀ। ਕੌਫੀ ਆ, ਚਾਹ ਵਾ, ਇਹ ਕਬਜ਼ ਬਹੁਤ ਕਰਦੀ ਆ, ਗੈਸ ਬਣਾਉਂਦੀ ਆ। ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖੋ। ਬਾਕੀ ਲਾਲ ਮਿਰਚ ਜਿਹੜੀ ਆਪਾਂ ਵਰਤਦੇ ਆ, ਕਈ ਬਹੁਤ ਲਾਲ ਮਿਰਚ ਵਰਤਦੇ ਆ, ਉਹ ਨਹੀਂ ਵਰਤਣੀ। ਤੁਸੀਂ ਕੋਸ਼ਿਸ਼ ਕਰੋ ਵੀ ਹਰੀ ਮਿਰਚ ਤੇ ਕਾਲੀ ਮਿਰਚ ਹੀ ਵਰਤੀ ਜਾਵੇ, ਉਹ ਵੀ ਲੋੜ ਅਨੁਸਾਰ, ਬਹੁਤ ਜ਼ਿਆਦਾ ਮਿਰਚ ਮਸਾਲਾ ਨਹੀਂ ਵਰਤਣਾ। ਲੂਣ ਵੀ ਹਿਸਾਬ ਦਾ ਰੱਖੋ। ਤੁਸੀਂ ਦੇਸੀ ਘਿਓ ਵਰਤ ਸਕਦੇ ਹੋ ਦਾਲ ਸਬਜ਼ੀ ਦੇ ਵਿੱਚ, ਉਹ ਤੁਹਾਨੂੰ ਕਾਫੀ ਇਸ ਚੀਜ਼ 'ਚ ਕੰਟਰੋਲ ਕਰਦਾ। ਕਈਆਂ ਨੂੰ ਇਹ ਬੜਾ ਵਹਿਮ ਆ ਵੀ ਜੇ ਘਿਓ ਖਾ ਲਿਆ ਬੀਪੀ ਵੱਧ ਜਾਣਾ ਵਾ, ਮੋਟੇ ਹੋ ਜਾਣਾ। ਇਹੋ ਜਿਹਾ ਕੁਛ ਨਹੀਂ ਗਾ। ਤੁਸੀਂ ਦਾਲ ਸਬਜ਼ੀ ਗਰਮ ਲਓ, ਇੱਕ ਚਮਚਾ ਗਾਈ ਦਾ ਘਿਓ ਜੇ ਵਰਤੋ ਤੇ ਜ਼ਿਆਦਾ ਵਧੀਆ, ਗਊ ਦਾ ਘਿਓ ਸਭ ਤੋਂ ਵਧੀਆ ਹੁੰਦਾ। ਉਹ ਤੁਸੀਂ ਇੱਕ ਚਮਚਾ ਪਾਓ ਜ਼ਰੂਰ ਦਾਲ ਸਬਜ਼ੀ 'ਚ ਖਾਓ, ਉਹਦੇ ਨਾਲ ਨਾ ਬੀਪੀ ਵੱਧਦਾ, ਨਾ ਤੁਹਾਡੀਆਂ ਹੋਰ ਬਿਮਾਰੀਆਂ ਵੱਧਦੀਆਂ, ਨਾ ਬਵਾਸੀਰ ਆਉਂਦੀ। ਉਹਦੇ ਨਾਲ ਕਾਫੀ ਕੰਟਰੋਲ ਕਰਦਾ ਇਸ ਚੀਜ਼ ਨੂੰ, ਕਿਉਂਕਿ ਤੁਹਾਨੂੰ ਕਬਜ਼ ਨਹੀਂ ਹੋਣ ਦੇਣੀ ਉਸ ਨੇ। ਬਾਕੀ ਤੁਹਾਨੂੰ ਕਬਜ਼ ਬਾਰੇ ਬਾਅਦ ਚ ਦੱਸਾਂਗੇ ਸਾਰਾ ਕੁਝ ਵੀ ਕਿਵੇਂ ਹਟਾਉਣੀ ਆ। ਉਹ ਅੱਜ ਤੁਹਾਨੂੰ ਬਵਾਸੀਰ ਬਾਰੇ ਦੱਸ ਰਹੇ ਆ। ਬਵਾਸੀਰ ਵਾਸਤੇ ਮੇਨ ਇੱਕ ਚੀਜ਼ ਨਾਲ ਹੀ ਤੁਸੀਂ ਬਵਾਸੀਰ ਹਟਾ ਸਕਦੇ ਹੋ। ਉਹ ਕੀ ਆ? ਉਹ ਆ ਪੁੱਠ ਕੰਡਾ। ਪੁੱਠ ਕੰਡੇ ਬਾਰੇ ਸਾਰੇ ਜਾਣਦੇ ਹੀ ਆ, ਜਿਹਨੂੰ ਚਿਰਚਟਾ ਵੀ ਬੋਲਦੇ ਕਈ, ਅੱਪਾ ਮਾਰਗ ਵੀ ਬੋਲਦੇ ਆ। ਉਹ ਕੀ ਹੁੰਦਾ, ਉਹਦਾ ਪੌਦਾ ਕਿਸੇ ਦਾ ਕਈਆਂ ਨੂੰ ਪਤਾ ਨਹੀਂ ਆ। ਆਹ ਦੇਖੋ, ਇਹ ਹੁੰਦਾ ਜੀ ਪੁੱਠ ਕੰਡਾ। ਇਹਨੂੰ ਤੁਸੀਂ ਇਹਦੇ ਕੀ ਕਰਨਾ, ਇਹਦੇ ਆ ਪੱਤੇ ਲੈਣੇ ਆ ਸਾਰੇ, ਆ ਪੱਤੇ ਲਾਹ ਲੈਣੇ ਆ। ਘੱਟ ਤੋਂ ਘੱਟ ਇਹ ਪੰਜਾਹ ਗ੍ਰਾਮ ਜਾਂ ਇੰਨੇ ਕੁ ਤਕਰੀਬਨ ਮੁੱਠ ਦੋ ਮੁੱਠਾਂ ਹੋ ਜਾਣ। ਇਹਨੂੰ ਧੋ ਕੇ ਚੰਗੀ ਤਰ੍ਹਾਂ ਪਾਣੀ ਦਾ ਛਿੱਟਾ ਮਾਰ ਕੇ ਇਹਦੀ ਚਟਣੀ ਬਣਾ ਲੈਣੀ ਆ। ਬਰੀਕ ਚਟਣੀ ਬਣਾ ਲਈ, ਮਿਕਸੀ 'ਚ ਵੀ ਬਣਾ ਸਕਦੇ, ਕੂੰਡੇ ਡੰਡੇ 'ਚ ਵੀ ਬਣਾ ਸਕਦੇ ਹੋ। ਤੇ ਇਹਨੂੰ ਮੁੜ ਕੇ ਕਿਸੇ ਮਲਮਲ ਦੇ ਕੱਪੜੇ ਵਿੱਚ ਪਾ ਕੇ ਚੰਗੀ ਤਰ੍ਹਾਂ ਨਿਚੋੜ ਲੈਣਾ। ਨਿਚੋੜ ਕੇ ਇਹਦਾ ਇੱਕ ਚਮਚਾ ਤੁਸੀਂ ਰੋਜ਼ ਪੀਣਾ, ਦੋ ਹਫ਼ਤੇ ਇੱਕ ਚਮਚਾ ਰੋਜ਼ ਪੀਣਾ। ਇਹਨੂੰ ਤਾਜ਼ਾ ਹੀ ਬਣਾਉਣਾ ਤੁਸੀਂ, ਤੇ ਨਾਲ ਹੀ ਕਾਟਨ ਲੈ ਕੇ, ਰੂੰ ਲੈ ਕੇ ਥੋੜ੍ਹਾ ਜਿਹਾ ਉਹਦੇ ਵਿੱਚ ਡੁਬੋ ਕੇ ਤੇ ਤੁਸੀਂ ਆਪਣੇ ਮੌਕਿਆਂ ਤੇ, ਬਵਾਸੀਰ ਦੇ ਮੌਕੇ ਜਿਹੜੇ ਆ, ਉਹਦੇ ਉੱਤੇ ਲਾ ਸਕਦੇ ਹੋ। ਜੇ ਤੁਹਾਡੇ ਕੋਈ ਦਰਦ ਹੁੰਦੀ ਆ ਜਾਂ ਉੱਤੇ ਛਾਲੇ ਬਣੇ ਆ, ਮੌਕੇ ਬਣੇ ਆ, ਉਹ ਸਾਰਿਆਂ ਨੂੰ ਠੰਡ ਪਊ। ਇਹ ਚੁੱਭਦਾ ਬਿਲਕੁਲ ਨਹੀਂ ਆ, ਬਹੁਤ ਠੰਡਾ ਲੱਗਦਾ ਔਰ ਹਫਤੇ ਦੇ ਵਿੱਚ ਸਾਰੇ ਦੇ ਸਾਰੇ ਮੌਕੇ ਜਿਹੜੇ ਆ ਉਹ ਉਡਾ ਦਿੰਦਾ। ਤੇ ਇਹਨੂੰ ਪੀਂਦੇ ਵੀ ਰਹੋਗੇ ਤੇ ਅੰਦਰੋਂ ਜਿਹੜੇ ਫਿਸ਼ਰ ਬਾਹਰ ਆਉਂਦੇ, ਤੁਹਾਡੇ ਮੌਕੇ ਬਾਹਰ ਆਉਂਦੇ, ਉਹ ਬਿਲਕੁਲ ਨਹੀਂ ਆਉਣਗੇ ਔਰ ਤੁਹਾਡਾ ਮਿਹਦਾ ਵੀ ਇਹ ਸਾਫ਼ ਕਰੂਗਾ। ਇਹਦੇ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਨੇ, ਪਰ ਤੁਸੀਂ ਬਵਾਸੀਰ ਵਾਸਤੇ ਫਾਇਦਾ ਲੈਣਾ ਇਹਦੇ ਪੱਤਿਆਂ ਤੋਂ। ਇਹਦੀ ਆਹ ਦੇਖੋ ਤੁਸੀਂ, ਆਹ ਲੜੀਆਂ ਨਿਕਲ ਰਹੀਆਂ ਅਜੇ ਅਜੇ ਸ਼ੁਰੂ ਹੋਇਆ, ਅਜੇ ਪੁੰਗਰ ਰਿਹਾ ਵਾ। ਆਹ ਲੜੀਆਂ ਨਿਕਲੀਆਂ, ਬਹੁਤ ਲੰਮੀਆਂ ਜਾਣੀਆਂ ਇਹ, ਲੰਮੀਆਂ ਲੰਮੀਆਂ ਲੜੀਆਂ ਹੋਈ ਦੀਆਂ। ਇਹਨੂੰ ਪੁੱਠ ਕੰਡਾ ਕਹਿੰਦੇ ਆ। ਜਿਹੜਾ ਪੁੱਠ ਕੰਡਾ ਹੁੰਦਾ, ਇਹ ਖਾਂਸੀ ਵਾਸਤੇ ਵੀ ਵਰਤੇ ਕਈ। ਇਹਨੂੰ ਲਾਹ ਕੇ, ਸੁਕਾ ਕੇ, ਭੁੰਨ ਕੇ, ਸ਼ਹਿਦ ਪਾ ਕੇ ਲੈਂਦੇ ਆ। ਖਾਂਸੀ ਬਹੁਤ ਛੇਤੀ ਹਟਦੀ ਹੈ ਨਾ, ਤਵੇ ਤੇ ਭੁੰਨ ਲਈਦਾ ਇਹਨੂੰ, ਖਾਂਸੀ ਵੀ ਹਟ ਜਾਂਦੀ ਆ। ਪਰ ਬਵਾਸੀਰ ਵਾਸਤੇ ਬਹੁਤ ਤਗੜੀ ਚੀਜ਼ ਜਿਹੜੀ ਇਹਦੇ ਉਹ ਪੱਤੇ ਆ। ਪੱਤਿਆਂ ਦਾ ਪਾਣੀ ਨਿਚੋੜ ਕੇ ਪੀਣਾ। ਇਹਦੇ ਤੇ ਇੰਨੇ ਫਾਇਦੇ ਵੀ ਗਿਣਨ ਲੱਗੋ ਨਾ ਤੇ ਗਿਣਤੀ ਕੋਈ ਨਹੀਂ ਆ। ਜਿਵੇਂ ਇਹਦੀ ਜੜ੍ਹ ਵਾ, ਇਹਦੀ ਤੁਸੀਂ ਦਾਤਣ ਕਰੋ, ਦਾਤਣ ਕਰੋ ਜਿੱਦਾਂ ਆਮ ਦਾਤਣ ਕਰਦੇ ਆ, ਤੁਹਾਡੇ ਦੰਦ ਇੱਕ ਤਾਂ ਚਿੱਟੇ ਰਹਿਣਗੇ, ਇੱਕ ਕਦੇ ਵੀ ਕੋਈ ਕੀੜਾ ਨਹੀਂ ਲੱਗੂਗਾ, ਦੰਦ ਹਿੱਲਣਗੇ ਨਹੀਂ, ਬਿਲਕੁਲ ਸਖਤ ਦੰਦ ਰਹਿਣਗੇ ਤੁਹਾਡੇ, ਵਧੀਆ ਸਾਫ ਸੁਥਰੇ। ਇਹ ਵੀ ਕੰਮ ਨਾਲ ਕਰਦਾ, ਇਹ ਜ਼ਰੂਰ ਵਰਤੋ। ਇਹ ਤੋਂ ਬਾਅਦ ਇੱਕ ਜਿਮੀਕੰਦ ਆਉਂਦੀ ਆਪਣੇ, ਪਾਥੀ ਜਿਹੀ ਵਰਗੀ ਹੁੰਦੀ ਵੇਖਣ ਨੂੰ ਉਹ ਉਹ ਜਿਮੀਕੰਦ ਲੈ ਲੈਣੀ ਤੁਸੀਂ। ਉਹਦਾ ਪਾਊਡਰ ਬਣਿਆ ਬਣਾਤਾ ਵੀ ਮਿਲ ਜਾਂਦਾ ਪੰਸਾਰੀ ਤੋਂ। ਸੌ ਗ੍ਰਾਮ ਪਾਊਡਰ ਲੈ ਆਓ, ਇੱਕ ਆਦਮੀ ਵਾਸਤੇ ਸੌ ਗ੍ਰਾਮ ਜਿਹੜਾ ਪਾਊਡਰ ਆ ਉਹ ਬਹੁਤ ਆ। ਉਹਦਾ ਅੱਧਾ ਚਮਚਾ ਸਵੇਰੇ ਤੇ ਅੱਧਾ ਚਮਚਾ ਸ਼ਾਮੀ ਕੋਸੇ ਪਾਣੀ ਨਾਲ ਲੈ ਲਓ ਤੁਸੀਂ, ਬਹੁਤ ਵਧੀਆ। ਠੰਡੇ ਦੁੱਧ ਨਾਲ ਵੀ ਲੈ ਸਕਦੇ ਹੋ ਤੁਸੀਂ ਤੇ ਕੋਸੇ ਪਾਣੀ ਨਾਲ ਵੀ ਲੈ ਸਕਦੇ ਹੋ। ਜ਼ਿਆਦਾ ਰਿਜ਼ਲਟ ਉਹਦਾ ਜਿਹੜਾ ਵਾ ਤੁਹਾਨੂੰ ਠੰਡੇ ਦੁੱਧ ਨਾਲ ਮਿਲਣਾ। ਅੱਧਾ ਚਮਚਾ ਸਵੇਰੇ ਤੇ ਅੱਧਾ ਸ਼ਾਮੀ ਲਓ। ਦੁੱਧ ਜਿਹੜਾ ਤੁਸੀਂ ਗਰਮ ਕਰਕੇ ਫਰਿੱਜ 'ਚ ਰੱਖ ਸਕਦੇ ਹੋ, ਜ਼ਰੂਰੀ ਨਹੀਂ ਕੱਚਾ ਦੁੱਧ ਲੈਣਾ, ਕਈਆਂ ਨੂੰ ਕੱਚਾ ਦੁੱਧ ਨਹੀਂ ਪਚਦਾ ਪਚਦਾ ਠੀਕ ਹੈ ਜੀ। ਇਹ ਕਰਕੇ ਤੁਸੀਂ ਕੋਸ਼ਿਸ਼ ਕਰੋ ਵੀ ਠੰਡਾ ਦੁੱਧ ਫਰਿੱਜ ਵਾਲਾ ਲੈ ਲਓ ਇੱਕ ਗਲਾਸੀ, ਉਹਦੇ ਨਾਲ ਅੱਧਾ ਚਮਚਾ ਸਵੇਰੇ ਤੇ ਅੱਧਾ ਸ਼ਾਮੀ ਜਿਮੀਕੰਦ ਦਾ ਪਾਊਡਰ ਵਰਤੋ। ਉਹ ਤੁਹਾਡੀ ਬਵਾਸੀਰ ਬਿਲਕੁਲ ਖਤਮ ਕਰ ਦੂ, ਮੌਕੇ ਵੀ ਹਟ ਜਾਣਗੇ ਉਹਦੇ ਨਾਲ। ਇੱਕ ਮੌਕਿਆਂ ਦੇ ਉੱਤੇ ਲਾਉਣ ਲਈ ਆਉਂਦਾ ਕਸੀਸ ਆਦਿ ਤੇਲ, ਕਸੀਸ ਆਦਿ ਤੇਲ ਨੋਟ ਕਰ ਲਓ, ਉਹ ਲਾਓ, ਉਹ ਵੀ ਮੌਕੇ ਬਹੁਤ ਛੇਤੀ ਹਟਾਉਂਦਾ। ਪਰ ਜਿਹੜੇ ਆਹ ਪੱਤੇ ਜਿਹੜੇ ਆ, ਪੱਤਿਆਂ ਦਾ ਪਾਣੀ ਜਿੰਨੀ ਛੇਤੀ ਹਟਾਉਂਦਾ, ਇੰਨੀ ਛੇਤੀ ਕੋਈ ਚੀਜ਼ ਨਹੀਂ ਹਟਾ ਸਕਦੀ। ਤੁਸੀਂ ਕੋਸ਼ਿਸ਼ ਕਰੋ ਕਿ ਆਹ ਪੱਤੇ ਹੀ ਪਾਣੀ ਪੀਣਾ ਤੇ ਪੱਤਿਆਂ ਦਾ ਹੀ ਪਾਣੀ ਲਾਉਣਾ, ਤੇ ਤੁਸੀਂ ਹਫਤਾ ਇੱਕ ਵਰਤੋ, ਤੁਹਾਨੂੰ ਰਿਜ਼ਲਟ ਪੂਰੇ ਦਾ ਪੂਰਾ ਮਿਲ ਜੂਗਾ। ਬਾਕੀ ਮੇਨ ਚੀਜ਼ ਆ ਪਰਹੇਜ਼, ਪਰਹੇਜ਼ ਬਹੁਤ ਜ਼ਰੂਰੀ ਜੀ। ਮੀਟ, ਮੱਛੀ, ਆਂਡਾ ਬਿਲਕੁਲ ਨਾ ਖਾਓ, ਸ਼ਾਕਾਹਾਰੀ ਚੀਜ਼ਾਂ ਲਓ, ਸਲਗਮ ਮੂਲੀ ਦੀ ਵੱਧ ਵਰਤੋਂ ਕਰੋ, ਦਹੀਂ ਵੱਧ ਤੋਂ ਵੱਧ ਖਾਓ, ਲੱਸੀ ਵੱਧ ਤੋਂ ਵੱਧ ਪੀਓ, ਕੱਚੀ ਲੱਸੀ ਪੀਓ। ਇੱਕ ਬਿਲਗਿਰੀ ਦਾ ਪਾਊਡਰ ਆਉਂਦਾ, ਉਹ ਬਹੁਤ ਠੰਡਾ ਹੁੰਦਾ, ਉਹ ਵੀ ਤੁਸੀਂ ਲੈ ਸਕਦੇ ਹੋ ਬਵਾਸੀਰ ਵਾਲੇ। ਅੱਧਾ ਚਮਚਾ ਰੋਜ਼ ਬਿਲਗਿਰੀ ਦਾ ਪਾਊਡਰ ਲੈ ਲਓ, ਤੁਹਾਡਾ ਮਿਹਦਾ ਵੀ ਠੀਕ ਰਹੂਗਾ, ਹਾਜ਼ਮਾ ਠੀਕ ਰਹੂਗਾ, ਬਵਾਸੀਰ ਬਿਲਕੁਲ ਨਹੀਂ ਹੋਊਗੀ।
ਇਹ ਤੋਂ ਇਲਾਵਾ ਜੇ ਕਿਸੇ ਨੂੰ ਕੋਈ ਜ਼ਿਆਦਾ ਦਰਦ ਹੁੰਦੀ ਆ ਬਵਾਸੀਰ ਦੇ ਵਿੱਚ, ਉਹਦੇ ਵਾਸਤੇ ਤੁਸੀਂ ਆਂਵਲਾ ਪਾਊਡਰ ਥੋੜ੍ਹਾ ਜਿਹਾ ਲੈ ਸਕਦੇ ਹੋ। ਆਂਵਲਾ ਪਾਊਡਰ ਜਿਹੜਾ ਉਹਨੂੰ ਲੈਣਾ ਤੁਸੀਂ ਕੋਸੇ ਪਾਣੀ ਦੇ ਨਾਲ ਅੱਧਾ ਚਮਚਾ, ਜਿਹੜੀ ਜ਼ਿਆਦਾ ਦਰਦ ਆ ਉਹਨੂੰ ਵੀ ਕੰਟਰੋਲ ਕਰ ਦੂਗਾ ਆਂਵਲਾ ਪਾਊਡਰ। ਆਂਵਲੇ ਦੇ ਤੇ ਇੰਨੇ ਗੁਣ ਆ ਵੀ ਦੱਸੇ ਨਹੀਂ ਜਾ ਸਕਦੇ, ਹਜ਼ਾਰਾਂ ਬਿਮਾਰੀਆਂ ਦਾ ਇਲਾਜ ਇਕੱਲਾ ਹੀ ਆਂਵਲਾ ਵਾ, ਪਰ ਉਹ ਹਰ ਬਿਮਾਰੀ ਦੇ ਵਿੱਚ ਕੰਮ ਕਰਦਾ। ਤੁਸੀਂ ਨੋਟ ਕਰ ਲਓ, ਹਰੇਕ ਦੇ ਫਿੱਟ ਆ, ਹਰੇਕ ਬਿਮਾਰੀ 'ਚ ਉਹ ਕੰਮ ਕਰਦਾ। ਤੁਸੀਂ ਵਰਤ ਕੇ ਦੇਖੋ, ਵਿਟਾਮਿਨ ਸੀ ਸਭ ਤੋਂ ਵਧੀਆ ਜਿਹੜਾ ਆਂਵਲੇ ਦੇ ਵਿੱਚ ਹੁੰਦਾ। ਸੋ ਅੱਜ ਬਹੁਤਾ ਆਪਾਂ ਗੱਲ ਨਾ ਕਰੀਏ, ਇਹਨੂੰ ਜ਼ਰੂਰ ਵਰਤੋ ਜੀ, ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਆ। ਇਹਦੇ ਪੱਤੇ ਲਓ, ਪਾਣੀ ਕੱਢੋ, ਇੱਕ ਚਮਚਾ ਸਵੇਰੇ ਪੀ ਲਓ ਤੇ ਬਾਕੀ ਤੁਸੀਂ ਇਹਨੂੰ ਲਾ ਕੇ ਕਾਟਨ ਦੇ ਨਾਲ ਤੇ ਮੌਕਿਆਂ ਤੇ ਲਾਉਂਦੇ ਰਹੋ ਜੀ। ਧੰਨਵਾਦ ਜੀ। ਜੇ ਕਿਸੇ ਨੂੰ ਕੋਈ ਸ਼ੱਕ ਹੋਏ ਤਾਂ ਬਾਅਦ 'ਚ ਪੁੱਛ ਸਕਦਾ ਜੀ।